ਜੀ, ਅੱਜ ਆਪਾਂ ਜ਼ਮੀਨ ਦੀ ਮਿਣਤੀ ਦੀ ਵੀਡੀਓ ਬਣਾ ਰਹੇ ਹਾਂ। ਕੱਲ ਪਹਿਲਾ ਭਾਗ ਪਾਇਆ ਸੀ, ਅੱਜ ਦੂਜਾ ਭਾਗ ਪਾ ਰਹੇ ਹਾਂ, ਕਿਉਂਕਿ ਕੱਲ ਵੀਡੀਓ ਥੋੜੀ ਜੀ ਜ਼ਿਆਦਾ ਲੰਮੀ ਬਣਦੀ ਸੀ, ਇਸ ਕਰਕੇ ਅੱਜ ਅਸੀਂ ਦੂਸਰਾ ਭਾਗ ਲੈ ਕੇ ਆਏ ਹਾਂ। ਆਓ ਦੇਖਦੇ ਹਾਂ ਜ਼ਮੀਨ ਦੀ ਮਿਣਤੀ ਬਾਰੇ। ਦੇਖੋ, ਕੱਲ ਆਪਾਂ ਦੱਸਿਆ ਸੀ ਵੀ ਜੇ ਕੁਤਰ ਬਣ ਜਾਂਦੀ ਹੈ ਤਾਂ ਉਹਦੀਆਂ ਦੋ ਸਾਈਡਾਂ, ਇੱਕ ਸਿੱਧੀ ਸਾਈਡ ਹੋਵੇ, ਇੱਕ ਟੇਢੀ ਸਾਈਡ ਹੋਵੇ, ਤਾਂ ਉਹ ਆਪਾਂ ਕਿਵੇਂ ਕੱਢ ਸਕਦੇ ਹਾਂ। ਅੱਜ ਆਪਾਂ ਦੱਸ ਰਹੇ ਹਾਂ ਵੀ ਜੇਕਰ ਇੱਕ ਕੁਤਰ ਬਣਦੀ ਹੈ ਜ਼ਮੀਨ ਦੀ, ਤਾਂ ਉਹਦੇ ਜਿਹੜੇ ਭਾਗ ਨੇ, ਸਾਈਡਾਂ ਨੇ, ਉਹ ਅਲੱਗ-ਅਲੱਗ ਹੋਣ ਤਾਂ ਉਹਨਾਂ ਦਾ ਖੇਤਰਫਲ ਆਪਾਂ ਕਿਵੇਂ ਕੱਢ ਸਕਦੇ ਹਾਂ। ਜਿਵੇਂ ਕਿ ਇਸ ਕੁਤਰ ਦੀ ਇੱਕ ਸਾਈਡ 122 ਸਮ ਸੈਂਟੀਮੀਟਰ ਹੈ, ਇਹਦੀ ਹੈਗੀ ਆ 22 ਸੈਂਟੀਮੀਟਰ, ਇੱਧਰ 120 ਸੈਂਟੀਮੀਟਰ, ਜੋ ਕਿ ਅਲੱਗ-ਅਲੱਗ ਸਾਈਡਾਂ ਹਨ। ਇਹਨਾਂ ਨੂੰ ਕੱਢਣ ਦਾ ਇੱਕ ਤਰੀਕਾ ਹੁੰਦਾ ਹੈ। ਦੇਖੋ, ਤੁਸੀਂ ਕੀ ਕਰੋ, ਪਹਿਲੀ ਜਿੰਨੀ ਪਹਿਲਾ ਪਾਸਾ ਹੈ ਉਹਨੂੰ ਲਿਖ ਲਓ, ਦੂਸਰਾ ਪਾਸਾ ਹੈ ਉਹਨੂੰ ਲਿਖ ਲਓ, ਤੀਸਰਾ ਪਾਸਾ ਉਹਨੂੰ ਲਿਖ ਲਓ। ਇਹਨਾਂ ਤਿੰਨਾਂ ਦਾ ਕਰ ਦਿਓ ਜੋੜ। ਇਹ ਆਪਣੇ ਕੋਲ ਆ ਗਿਆ 264 ਸੈਂਟੀਮੀਟਰ ਆ ਗਿਆ। ਇਸ ਨੂੰ 2 ਤੇ ਭਾਗ ਦੇ ਦਿਓ। ਭਾਗ ਦੇਣ ਤੋਂ ਬਾਅਦ ਆਪਣੇ ਕੋਲ ਆ ਗਿਆ 132 ਸਮ ਆ ਗਿਆ ਆਪਣੇ ਕੋਲ। 132 ਸਮ ਆਉਣ ਤੇ ਆਪਾਂ ਕੀ ਕਰੋ, 132 ਜੋ ਆਇਆ, 132 ਆਇਆ, ਉਹ ਚੋਂ ਪਹਿਲਾ ਭਾਗ ਘਟਾਓ, ਫੇਰ 132 ਚੋਂ ਦੂਜਾ ਭਾਗ ਘਟਾਓ, ਫੇਰ 132 ਦੇ ਵਿੱਚੋਂ ਤੀਜਾ ਭਾਗ ਘਟਾਓ, ਤੀਜੀ ਸਾਈਡ ਨੂੰ ਘਟਾਓ, ਤਾਂ ਆਪਣੇ ਕੋਲ ਆ ਗਿਆ 110। ਇਹਨਾਂ ਤਿੰਨਾਂ ਸਾਈਡਾਂ ਦੀ ਕਰ ਦਿਓ ਗੁਣਾ, ਇਹਨਾਂ ਤਿੰਨਾਂ ਸਾਈਡਾਂ ਦੀ ਕਰ ਦਿਓ ਗੁਣਾ, ਸਮੇਤ 132 ਦੀ ਵੀ ਗੁਣਾ ਕਰ ਦਿਓ, ਆਪਣੇ ਕੋਲ ਆ ਗਿਆ 158400। ਇਹ ਕੀ ਆ ਗਿਆ ਆਪਣੇ ਕੋਲ? ਟੋਟਲ ਖੇਤਰਫਲ ਆਇਆ। ਟੋਟਲ ਖੇਤਰਫਲ ਕਰਨ ਤੋਂ ਬਾਅਦ ਆਪਾਂ ਮੋਬਾਈਲ ਦੇ ਕੈਲਕੂਲੇਟਰ ਦੇ ਵਿੱਚ ਇਹੋ ਜਿਹਾ ਨਿਸ਼ਾਨ ਲੱਭੋ, ਇਹੋ ਜਿਹਾ ਨਿਸ਼ਾਨ ਨੂੰ ਨੱਪੋ। ਨੱਪਣ ਤੋਂ ਬਾਅਦ ਇੱਥੇ ਤੁਸੀਂ ਜਿੰਨਾ ਖੇਤਰਫਲ ਆਇਆ ਆਪਣੇ ਕੋਲ ਟੋਟਲ, ਜਿਵੇਂ ਮੰਨ ਲਓ ਖੇਤਰਫਲ ਆਇਆ ਹੈ 1742400, ਇਹ ਖੇਤਰਫਲ ਨੂੰ ਇਸ ਦੇ ਵਿੱਚ ਪਾਓ। ਇਹ 1742400 ਨੂੰ ਇਸ ਬ੍ਰੈਕਟ, ਪਹਿਲਾਂ ਬ੍ਰੈਕਟ ਨੂੰ ਨੱਪੋ ਮੋਬਾਈਲ ਦੇ ਕੈਲਕੂਲੇਟਰ ਜਾ ਕੇ, ਫਿਰ ਇਹ ਨੱਪੋ। ਇਸ ਤੋਂ ਬਾਅਦ ਆਪਣੇ ਕੋਲ ਟੋਟਲ ਖੇਤਰਫਲ 1320 ਵਰਗ ਫੁੱਟ, ਜਿਹੜਾ ਕਿ ਇਹ ਖੇਤਰਫਲ ਆਪਣੇ ਕੋਲ ਆ ਜਾਵੇਗਾ। ਇਹ ਹਮੇਸ਼ਾ ਉਹ ਜ਼ਮੀਨ ਦੀ ਮਿਣਤੀ ਕਰ ਸਕਦੇ ਆ ਜਿਸ ਦੀ ਕੁਤਰ ਬਣਦੀ ਹੈ ਤੇ ਕੁਤਰ ਦੇ ਅਲੱਗ-ਅਲੱਗ ਸਾਈਡਾਂ ਆਉਂਦੀਆਂ ਹਨ, ਉਸ ਨੂੰ ਇਸ ਤਰੀਕੇ ਦੇ ਨਾਲ ਆਪਾਂ ਖੇਤਰਫਲ ਕੱਢ ਸਕਦੇ ਹਾਂ। ਇਸ ਤੋਂ ਬਾਅਦ ਜਿਹੜਾ ਖੇਤਰਫਲ ਆਇਆ, ਇਸ ਖੇਤਰਫਲ ਨੂੰ ਜੇਕਰ ਆਪਾਂ ਮਰਲੇ ਕੱਢਣਾ ਚਾਹੁੰਦੇ ਆ ਤਾਂ 272.25 ਨਾਲ ਭਾਗ ਦੇ ਦਿਓ। ਭਾਗ ਦੇਣ ਤੋਂ ਬਾਅਦ ਆਪਣੇ ਕੋਲ ਆਏ 4.8 ਮਰਲੇ, ਮੀਨਜ਼ ਆਪਣੇ ਕੋਲ 4 ਮਰਲੇ ਤਕਰੀਬਨ ਜ਼ਮੀਨ ਬਣਦੀ ਹੈ। ਜੇਕਰ ਆਪਾਂ ਇੱਥੇ ਦੀਆਂ ਕਨਾਲਾਂ ਕੱਢਣੀਆਂ ਤਾਂ ਕਨਾਲਾਂ ਕੱਢ ਸਕਦੇ ਹਾਂ, ਜੇ ਬਿਸਵੇ ਕੱਢਣੇ ਤਾਂ ਬਿਸਵੇ ਕੱਢ ਸਕਦੇ ਹਾਂ, ਜੇ ਗਜ਼ਾਂ ਦੇ ਵਿੱਚ ਕੱਢਣਾ ਹੈ ਤਾਂ ਆਪਾਂ ਗਜ਼ਾਂ ਦੇ ਵਿੱਚ ਕੱਢ ਸਕਦੇ ਹਾਂ। ਆਹ ਆਪਾਂ ਕੱਲ ਪਹਿਲੇ ਭਾਗ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਇੱਕ ਕਰਮ 5.5 ਫੁੱਟ ਦੀ ਹੁੰਦੀ ਹੈ, ਇੱਕ ਸਰਸਾਈ 5.5 ਸਕੁਅਰ ਫੁੱਟ ਦੀ ਹੁੰਦੀ ਹੈ। ਇੱਕ ਮਰਲਾ 9 ਸਰਸਾਈਆਂ ਦਾ ਹੁੰਦਾ। ਇੱਕ ਕਨਾਲ 'ਚ 20 ਮਰਲੇ ਹੁੰਦੇ ਆ। ਇੱਕ ਕਿੱਲੇ 'ਚ 8 ਕਨਾਲਾਂ ਹੁੰਦੀਆਂ। ਇੱਕ ਕਿੱਲੇ 'ਚ 160 ਮਰਲੇ ਹੁੰਦੇ ਆ। ਇੱਕ ਕਿੱਲੇ 'ਚ 96 ਵਿਸਵੇ ਹੁੰਦੇ ਆ। ਇੱਕ ਕਨਾਲ 'ਚ 12 ਵਿਸਵੇ ਹੁੰਦੇ ਆ। ਇਹ ਆਪਾਂ ਨੂੰ ਆਮ ਨੌਲੇਜ ਦੇ ਵਿੱਚ ਪਤਾ ਹੋਣਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ Jassi jass tv ਨੂੰ ਸਬਸਕ੍ਰਾਈਬ ਕਰੋ ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਸਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।